ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਹੂਸਾਰ ਦੇ ਪਰਮ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਸੋ ਵੱਡੀ ਖਬਰ ਦੀ ਗੱਲ ਕਰੀਏ ਤਾਂ ਸ਼ਿਮਲਾ ਤੋਂ ਤਸਵੀਰਾਂ ਸਾਡੇ ਕੋਲ ਪਹੁੰਚ ਰਹੀਆਂ ਨੇ ਤੇ ਤੁਸੀਂ ਇਸ ਵਕਤ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਸ਼ਿਮਲਾ ਦੇ ਅੰਦਰ ਜਿਹੜੀ ਕਿ ਭਾਰੀ ਬਰਫ਼ਬਾਰੀ ਹੋਈ ਹੈ ਜੀ, ਤੇ ਸ਼ਿਮਲਾ ਦਾ ਮੌਸਮ ਤੇ ਮਿਜ਼ਾਜ ਇੱਕਦਮ ਬਦਲ ਗਿਆ ਹੈ ਤੇ ਵਿੰਡਸ਼ੀਲਡ ਦੇ ਉੱਪਰ ਪੈਂਦੀ ਹੋਈ ਬਰਫ਼ ਨੂੰ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਅੱਜ ਸ਼ਿਮਲਾ ਦਾ ਕੀ ਮਾਹੌਲ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਕਿ ਸਵੇਰ ਤੋਂ ਜੋ ਮੌਸਮ ਬਣਿਆ ਹੋਇਆ ਤੇ ਟ੍ਰੈਫਿਕ ਦੇ ਵਿੱਚ ਵੱਡਾ ਵਿਘਨ ਪੈ ਰਿਹਾ। ਸ਼ਿਮਲਾ ਰੋਡ ਦੇ ਉੱਪਰ ਤਕਰੀਬਨ ਤਕਰੀਬਨ ਸਾਰੇ ਪਾਸੇ ਬਰਫ਼ਬਾਰੀ ਦੀਆਂ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਤਸਵੀਰਾਂ ਸਾਡੇ ਕੋਲ ਲਾਈਵ ਤਸਵੀਰਾਂ ਜਿਹੜੀਆਂ ਕਿ ਸਾਡੇ ਕੋਲ ਪਹੁੰਚ ਰਹੇ ਨੇ, ਸਾਡੇ ਪੱਤਰਕਾਰ ਜਿਹੜੇ ਕਿ ਸਪੈਸ਼ਲ ਇਹ ਤਸਵੀਰਾਂ ਸਾਡੇ ਤੱਕ ਪਹੁੰਚਦੀਆਂ ਕਰ ਰਹੇ ਨੇ, ਜਿਹਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਟ੍ਰੈਫਿਕ ਬੜੀ ਰੇਂਗ ਰੇਂਗ ਕੇ ਚੱਲ ਰਹੀ ਹੈ, ਬੜੀ ਸਲੋ ਚੱਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬੜੀ ਇੱਕ ਤੂਫਾਨ ਦੀ ਜਿਹੜੀ ਕਿ ਵੱਡੀਆਂ ਖਬਰਾਂ ਨਿਕਲ ਕੇ ਆਈਆਂ ਨੇ, ਉਹਦੇ ਵਿੱਚ ਸ਼ਿਮਲਾ ਦੀ ਗੱਲ ਕਰੀਏ ਤਾਂ ਸ਼ਿਮਲਾ ਦੇ ਵਿੱਚ ਵੀ ਦੱਸਿਆ ਜਾ ਰਿਹਾ ਸੀ ਕਿ ਸ਼ਿਮਲਾ ਦੇ ਵਿੱਚ ਵੀ ਮੌਸਮ ਆਪਣਾ ਰੰਗ ਦਿਖਾ ਸਕਦਾ ਹੈ ਤੇ ਹੌਲੀ ਹੌਲੀ ਰੰਗ ਦਿਖਾਣਾ ਸ਼ੁਰੂ ਵੀ ਕਰ ਦਿੱਤਾ ਹੈ। ਸੋ ਮੌਸਮ ਦੀ ਗੱਲ ਕਰੀਏ, ਸੋ ਮੌਸਮ ਜਿਹੜਾ ਕਿ ਹੌਲੀ ਹੌਲੀ ਆਪਣੇ ਆਪ ਦੇ ਵਿੱਚ ਆਪਣੇ ਰੰਗ ਦੇ ਵਿੱਚ ਰੰਗ ਦਾ ਨਜ਼ਰ ਆ ਰਿਹਾ ਤੇ ਤੂਫਾਨ ਜਿਹੜਾ ਕਿ ਦਸਤਕ ਦਿੰਦਾ ਨਜ਼ਰ ਆ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕੱਲ ਸ਼ਾਮ ਪੰਜਾਬ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਗੱਲ ਕਰੀਏ, ਜਿੱਥੇ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ, ਪੰਚਕੂਲਾ, ਜੀਰਕਪੁਰ ਦੇ ਵਿੱਚ ਤੇਜ਼ ਹਵਾਵਾਂ ਨੇ ਦਸਤਕ ਦਿੱਤੀ। ਦੇ ਨਾਲ ਹੀ ਚੰਡੀਗੜ੍ਹ, ਮੋਹਾਲੀ, ਜੀਰਕਪੁਰ, ਪੰਚਕੂਲਾ ਦੇ ਖਰੜ ਦੇ ਵਿੱਚ ਵੱਖ-ਵੱਖ ਹਿੱਸਿਆਂ ਵਿੱਚ ਬਿਜਲੀ ਗੁੱਲ ਹੋ ਗਈ। ਤੇ ਤੁਹਾਨੂੰ ਦੱਸ ਦਈਏ ਕਿ ਆਮ ਤੌਰ ਤੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਸੱਤ ਤੇ ਅੱਠ ਮਈ ਨੂੰ ਪੰਜਾਬ ਤੇ ਹਰਿਆਣਾ ਵਿੱਚ ਤੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਤੇ ਬਰਫ਼ਬਾਰੀ ਤੇ ਤੇਜ਼ ਹਵਾਵਾਂ ਤੇ ਹਨੇਰੀ ਵਾਲਾ ਤੂਫਾਨ ਦੱਸਿਆ ਗਿਆ ਸੀ। ਸੋ ਹਿਮਾਚਲ ਦੇ ਵਿੱਚ ਜਿਹੜਾ ਕਿ ਇਹ ਕੰਮ ਸ਼ੁਰੂ ਹੋ ਚੁੱਕਿਆ ਹੈ, ਦਸਤਕ ਦੇ ਦਿੱਤੀ ਹੈ, ਮੌਸਮ ਖਰਾਬ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਤਾਜ਼ਾ ਤਸਵੀਰਾਂ ਜਿਹੜੀਆਂ ਕਿ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰ ਰਹੇ ਹਾਂ। ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰੀ ਸਕੂਲਾਂ ਨੂੰ ਜਿਹੜਾ ਕਿ ਉਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ। ਉੱਥੇ ਹੀ ਗੱਲ ਕਰੀਏ ਚੰਡੀਗੜ੍ਹ ਦੇ ਕਈ ਪ੍ਰਾਈਵੇਟ ਸਕੂਲ ਵੀ ਜਿਹੜੇ ਅਗਲੇ ਦੋ ਦਿਨਾਂ ਵਾਸਤੇ ਬੰਦ ਕਰ ਦਿੱਤੇ ਗਏ ਨੇ। ਹਰਿਆਣਾ ਦੀ ਗੱਲ ਕਰੀਏ, ਹਰਿਆਣਾ ਦੇ ਵਿੱਚ ਵੀ ਇਹ ਚੇਤਾਵਨੀ ਹੈ ਤੇ ਹਰਿਆਣਾ ਦੇ ਵਿੱਚ ਵੀ ਸਰਕਾਰੀ ਸਕੂਲਾਂ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਸੋ ਦੱਸ ਦਈਏ ਕਿ ਮੌਸਮ ਖੁਸ਼ਗਵਾਰ ਪੰਜਾਬ ਦੇ ਵਿੱਚ ਅੱਜ ਬੇਸ਼ੱਕ ਰਿਹਾ। ਮੌਸਮ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਜ਼ਿਆਦਾ ਕੋਈ ਜ਼ਿਆਦਾ ਕੁਝ ਦੇਖਣ ਨੂੰ ਨਹੀਂ ਮਿਲਿਆ, ਪਰ ਉੱਥੇ ਹੀ ਜਿਹੜੀਆਂ ਸ਼ਿਮਲਾ ਤੋਂ ਸਾਡੇ ਕੋਲ ਤਸਵੀਰਾਂ ਪਹੁੰਚ ਰਹੀਆਂ ਨੇ ਇਸ ਵਕਤ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਸ਼ਿਮਲਾ ਦੀਆਂ ਇਹਨਾਂ ਤਸਵੀਰਾਂ ਦੇ ਵਿੱਚ ਕਿਵੇਂ ਰੋਡ ਦੇ ਉੱਪਰ ਬਰਫ਼ ਪੈਂਦੀ ਨਜ਼ਰ ਆ ਰਹੀ ਹੈ ਤੇ ਗੱਡੀਆਂ ਦੀ ਵਿੰਡਸ਼ੀਲਡ ਦੇ ਉੱਪਰ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਤੂਫਾਨ ਤੇ ਭਾਰੀ ਮੀਂਹ ਤੇ ਬਰਫ਼ਬਾਰੀ ਨੇ ਆਪਣੀ ਦਸਤਕ ਦੇ ਦਿੱਤੀ ਹੈ ਤੇ ਮੈਦਾਨੀ ਇਲਾਕਿਆਂ ਵਿੱਚ ਹੌਲੀ-ਹੌਲੀ ਇਹ ਜਿਹੜਾ ਕਿ ਤੂਫਾਨ ਪਹੁੰਚਣਾ ਸ਼ੁਰੂ ਹੋ ਗਿਆ। ਤੇ ਇਹ ਸ਼ਿਮਲਾ ਦੀਆਂ ਤਾਜ਼ਾ ਤਸਵੀਰਾਂ ਜਿਹੜੀਆਂ ਕਿ ਸਾਡੇ ਕੋਲ ਇਸ ਵਕਤ ਪਹੁੰਚੀਆਂ ਨੇ। ਸੋ ਇਹ ਹੁਣ ਤੱਕ ਦੀ ਵੱਡੀ ਖਬਰ ਹੈ ਜੀ, ਸ਼ਿਮਲਾ ਦੇ ਵਿੱਚ ਭਾਰੀ ਮੀਂਹ ਤੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦਾ ਮੌਸਮ ਜਿਹੜਾ ਕਿ ਹੌਲੀ-ਹੌਲੀ ਵਿਗੜਨਾ ਸ਼ੁਰੂ ਹੋ ਚੁੱਕਿਆ ਹੈ। ਸੋ ਸੱਤ ਤੇ ਅੱਠ ਤਰੀਕ ਦੀ ਗੱਲ ਕਰੀਏ ਤਾਂ ਸੱਤ ਤੇ ਅੱਠ ਤਰੀਕ ਦਾ ਜਿਹੜਾ ਕਿ ਇੱਕ ਵੱਡਾ ਕਿਆਸ ਲਗਾਇਆ ਜਾ ਰਿਹਾ ਸੀ ਕਿ ਉਸ ਦਿਨ ਵੱਡੇ ਤੂਫਾਨ ਆਉਣਗੇ। ਬੇਸ਼ੱਕ ਕੱਲ ਪੰਜਾਬ ਵਿੱਚ ਕੱਲ ਰਾਤ ਜ਼ਰੂਰ ਹਲਕੀ ਫੁਲਕੀ ਬਾਰਿਸ਼ ਹੋਈ ਹੈ, ਪਰ ਉਹਦੇ ਨਾਲ ਨਾਲ ਕੁਝ ਜ਼ਿਆਦਾ ਵੱਡਾ ਜਿਹੜਾ ਕਿ ਬਾਰਿਸ਼ ਜਾਂ ਫਿਰ ਮੀਂਹ ਦਾ ਮੌਸਮ ਨਹੀਂ ਬਣਿਆ। ਪਰ ਇਹ ਸ਼ਿਮਲਾ ਤੋਂ ਹੁਣ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ ਸਾਡੇ ਕੋਲੇ, ਜਿੱਥੇ ਸ਼ਿਮਲਾ ਦੇ ਵਿੱਚ ਅੱਜ ਬਰਫ਼ਬਾਰੀ ਹੋਈ ਹੈ ਤੇ ਬਰਫ਼ਬਾਰੀ ਦੇ ਨਾਲ ਮੌਸਮ ਕਾਫੀ ਤਰ੍ਹਾਂ ਬਦਲ ਗਿਆ। ਸੋ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸੁਣਦੇ ਰਹੋ, ਦੇਖਦੇ ਰਹੋ ਰੇਡੀਓ ਆਸ ਪਰਮ ਦੇ ਨਾਲ। ਲੇਟੈਸਟ ਅਪਡੇਟ ਜਾਣਨ ਵਾਸਤੇ ਜੁਆਇਨ ਕਰੋ aaj news wala YouTube channel ਨੂੰ ਤੇ parmjeet ਨੂੰ ਦੋ ਹਜ਼ਾਰ ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ।